ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿਦਿਆਰਥੀਆਂ ਲਈ ਜ਼ਰੂਰੀ ਖਬਰ ਹੈ। ਹੁਣ ਪੰਜਵੀਂ ਜਮਾਤ ਬੋਰਡ ਦੀ ਨਹੀਂ ਰਹੇਗੀ। ਖਬਰ ਮਿਲੀ ਹੈ ਕਿ ਬੋਰਡ ਹੁਣ ਪੰਜਵੀਂ ਜਮਾਤ ਦੀ ਪ੍ਰੀਖਿਆ ਬੋਰਡ ਦੇ ਤਹਿਤ ਨਹੀਂ ਲਵੇਗਾ। ਇਹ ਪ੍ਰੀਖਿਆ ਹੁਣ ਸਕੂਲ ਦੇ ਪੱਧਰ ਤੇ ਲਈ ਜਾਵੇਗੀ ਅਤੇ ਇਹ ਵਿਵਸਥਾ ਇਸੇ ਸਾਲ ਲਾਗੂ ਹੋਵੇਗੀ। ਫਿਲਹਾਲ ਇਸ ਸਾਲ ਜੋ ਵਿਦਿਆਰਥੀ ਪੰਜਵੀਂ ਚ ਪੜ੍ਹ ਰਹੇ ਨੇ, ਉਹਨਾਂ ਦੀ ਸਾਲਾਨਾ ਪ੍ਰੀਖਿਆ ਬੋਰਡ ਨਹੀਂ ਲਵੇਗਾ। ਦੱਸਣਯੋਗ ਹੈ ਕਿ ਕਰੀਬ ਤਿੰਨ ਸਾਲ ਪਹਿਲਾਂ ਦੋ ਹਜ਼ਾਰ ਇੱਕੀ ਚ ਇਹ ਜਮਾਤ ਬੋਰਡ ਦੀ ਹੋਈ ਸੀ, ਪਰ ਨਵੀਂ ਸਿੱਖਿਆ ਨੀਤੀ ਤਹਿਤ ਵਿਦਿਆਰਥੀਆਂ ਤੇ ਬੋਝ ਘੱਟ ਕਰਨ ਲਈ ਉਕਤ ਬਦਲਾਅ ਕੀਤਾ ਜਾ ਰਿਹਾ ਹੈ। ਪ੍ਰਾਪਤ ਹੋਈ ਜਾਣਕਾਰੀ ਮੁਤਾਬਕ ਬੋਰਡ ਵੱਲੋਂ ਅੱਠਵੀਂ ਜਮਾਤ ਲਈ ਪਛਾਣ ਨੰਬਰ ਅਪਲਾਈ ਕਰਨ ਸੰਬੰਧੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਉਹਨਾਂ ਦਿਸ਼ਾ ਨਿਰਦੇਸ਼ਾਂ 'ਚ ਲਿਖਿਆ ਗਿਆ ਹੈ ਕਿ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਤੋਂ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਪੰਜਵੀਂ ਜਮਾਤ ਦੀ ਪ੍ਰੀਖਿਆ ਨਹੀਂ ਲਈ ਲਈ ਜਾਵੇਗੀ। ਇਹਨਾਂ ਸੰਸਥਾਵਾਂ ਵੱਲੋਂ ਅੱਠਵੀਂ ਜਮਾਤ ਲਈ ਨਵਾਂ ਅਰਜੀ ਪਛਾਣ ਨੰਬਰ ਪ੍ਰਾਪਤ ਕਰਨਾ ਹੈ। ਉਹ ਸੰਸਥਾਵਾਂ W W W dot P S E B dot A C dot in ਜਰੀਏ ਅਪਲਾਈ ਕਰ ਸਕਦੀਆਂ ਨੇ।